ਇਹ ਹੋਇਆ ਕੀ ਹੋਇਆ ਬੀ ਨੋਇਆ ਇਹ ਕੀ ਹੋਇਆ ਬੀ ਨੋਇਆ ਸਾਡੇ ਰੱਖੇ ਰੱਖੇ ਸਾਡੇ ਰੱਖੇ ਸਾਰੇ ਆਮ ਆਦਮੀ ਪਾਰਟੀ ਦੇ ਵਰਕਰ ਸਰਦਾਰ ਅਮਨ ਸ਼ੇਖ ਸਿੰਘ ਸ਼ਰੀ ਅਲਸੀ ਜੀ ਦੇ ਕੋਾਈ ਹੇਟ ਇਕੱਠੇ ਹੋਏ ਆਂ ਔਰ ਇਹ ਜੋ ਸੈਂਟਰ ਦੀ ਰਣਨੀਤੀਆਂ ਜਿਹੜੀਆਂ ਨਵੀਆਂ ਅਪਣਾ ਰਹੇ ਨੇ ਉਦਾਂ ਤੇ ਜ਼ੋਰ ਇਹਨਾਂ ਦਾ ਪਿਆ ਨਹੀਂ ਬੜਾ ਇਹਨਾਂ ਨੇ ਤਪੇਸ਼ਾ ਇਤੀ ਕਿਸਾਨਾਂ ਦੇ ਨਾਲ ਹੁਣ ਆ ਜਾ ਕੇ ਜਿਹੜੇ ਮੁੱਦੇ ਮੇਨ ਮੇਨ ਨੂੰ ਬਣਾ ਰਹੇ ਨੇ ਇਹ ਪਾਣੀ ਦੇ ਉੱਤੇ ਚੱਲ ਰਹੇ ਨੇ ਕਿਸਾਨਾਂ ਦੇ ਨਾਲ ਆਮ ਆਦਮੀ ਪਾਰਟੀ ਹਮੇਸ਼ਾ ਖੜੀ ਹੈ ਸਰਦਾਰ ਪਰਮੰਤਮਾਨ ਜੀ ਨੇ ਬੜਾ ਮੂੰਹ ਤੋੜਮਾ ਜਵਾਬ ਜਿਹੜਾ ਵਾ ਹਰਿਆਣੇ ਨੂੰ ਦਿੱਤਾ ਹਰਿਆਣੇ ਨੂੰ ਨਹੀਂ ਦਿੱਤਾ ਇੱਕ ਪਸਪ ਦਾ ਇਹ ਪੂਰੇ ਬੀਜੇਪੀ ਨੂੰ ਦਿੱਤਾ ਔਰ ਮੋਦੀ ਜਿਹੜੇ ਇਹ ਚੀਜ਼ਾਂ ਦੇ ਵਿੱਚ ਆ ਰਹੇ ਨੇ ਇੰਨੀ ਗੰਦੀ ਰਾਜਨੀਤੀ ਦੇ ਉੱਤੇ ਉਤਰ ਰਹੇ ਨੇ ਪੰਜਾਬ ਦਾ ਪਾਣੀ ਪੰਜਾਬ ਦੀ ਇੱਕ ਇੱਕ ਬੂੰਦ ਪੰਜਾਬੀਆਂ ਵਾਸਤੇ ਹੈ ਔਰ ਸਾਡੇ ਸਰਦਾਰ ਅਮਨ ਸ਼ੇਰ ਸਿੰਘ ਸ਼ੇਰੀ ਐਲਸੀਡੀ ਪੰਜਾਬ ਵਰਕਿੰਗ ਪ੍ਰੈਜ਼ੀਡੈਂਟ ਬਹੁਤ ਹੀ ਜ਼ਿਆਦਾ ਸੀਰੀਅਸ ਨੇ ਇਸ ਮੁੱਦੇ ਨੂੰ ਵੀ ਲੈ ਕੇ ਔਰ ਸਾਰੀ ਸਟੇਟ ਦੇ ਛੋਟੀ ਛੋਟੀਆਂ ਤੋਂ ਵੱਡੇ ਵੱਡੇ ਚੀਜ਼ਾਂ ਦੇ ਉੱਤੇ ਵੀ ਵਰਕ ਰਿਪੋਰਟ ਕਰ ਰਹੇ ਨੇ ਪੰਜਾਬ ਦਾ ਜਿਹੜੀ ਚੀਜ਼ ਆ ਉਹ ਪੰਜਾਬ ਹੀ ਮਾਲਕ ਹੈ ਔਰ ਪੰਜਾਬ ਹੀ ਮਾਲਕ ਬਣੇਗਾ ਇਸ ਸਾਰੀ ਜਨਤਾ ਜਿਹੜੀ ਆ ਇਹ ਜਨਤਾ ਮਾਲਕ ਹੈ ਪੂਰੇ ਪੰਜਾਬ ਦੀ ਇਹ ਸਾਰਾ ਜੋ ਹੱਕ ਹੈ ਇਹ ਪੰਜਾਬ ਵਾਸੀਆਂ ਨੂੰ ਹੀ ਮਿਲੇ ਰਿਹਾ ਇਹ ਜਿਹੜਾ ਪਾਣੀ ਦੀ ਗਲਤ ਗੱਲ ਉਹ ਕਰ ਰਹੇ ਨੇ ਇਹ ਚੀਜ਼ਾਂ ਨਹੀਂ ਫਿਊਚਰ ਦੇ ਵਿੱਚ ਪੌਸਿਬਿਲਿਟੀ ਆਉਣੀ ਔਰ ਜਿੱਦਾਂ ਮੇਰੇ ਵੱਡੇ ਵੀਰ ਬਿੱੱਡੂ ਭਾਈ ਨੇ ਇਹ ਗੱਲ ਕਹੀ ਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੁਣ ਕਿਸਾਨ ਭਾਈਚਾਰੇ ਵੀ ਇਹ ਚੀਜ਼ ਨੂੰ ਸਮਝਣ ਇਹ ਭਾਜਪਾ ਵਾਲਿਆਂ ਨੂੰ ਮੂੰਹ ਤੋੜਨਾ ਜਵਾਬ ਦੇਣਾ ਪੈਣਾ ਵਾ ਇਹ ਗੰਦੀ ਨੀਚ ਹਰਕਤਾਂ ਕਰਨ ਦੇ ਉੱਤੇ ਇਹ ਦੇਣੇ ਅਸੀਂ ਇਸ ਪ੍ਰਤੀ ਜਿਹੜਾ ਵਾ ਮੈਸੇਜ ਇਸੇ ਆਸਾਨ ਭਾਈਚਾਰਣ ਨੂੰ ਨਹੀਂ ਦਿੱਤਾ ਹੋਇਆ ਜੇ ਅਸੀਂ ਮੈਸੇਜ ਦਿੰਦੇ ਤੇ ਸਾਰੇ ਪਹੁੰਚ ਦੋਸਤੋ ਕੋ ਬੜਵਾਈ ਦੋ ਅੱਜ ਦਾ ਜੋ ਪ੍ਰੋਟੈਸਟ ਹੈ ਇਹ ਕੇਂਦਰ ਸਰਕਾਰ ਦੇ ਖਿਲਾਫ ਅੱਜ ਮੁਹਿੰਮ ਸ਼ੁਰੂ ਕੀਤੀ ਹੈ ਕਿ ਪੰਜਾਬ ਦੇ ਪਾਣੀ ਜਿਹੜਾ ਕਿ ਪੰਜਾਬ ਪਹਿਲੇ ਹੀ ਇਹਦਾ ਪਾਣੀ ਦਾ ਸਟਾਰ ਬਹੁਤ ਡਿੱਜਾ ਚਲਾ ਗਿਆ ਔਰ ਕੁਝ ਐਸੇ ਏਰੀਆ ਹਨ ਜਿੱਥੇ ਪਾਣੀ ਪੀਣ ਦੇ ਕਾਬਲ ਨਹੀਂ ਲੇਕਿਨ ਸਾਡਾ ਹੱਕ ਖੋ ਕੇ ਕੇਂਦਰ ਦੀ ਸਰਕਾਰ ਬਹੁਤ ਹੀ ਤੱਕੇ ਦੇ ਨਾਲ ਜ਼ਬਰਦਸਤੀ ਦੇ ਨਾਲ ਹਰਿਆਣੇ ਨੂੰ ਦੇਣਾ ਜਾ ਰਹੀ ਹੈ ਪਰ ਮੈਂ ਸਮਝਦਾ ਕਿ ਇਹ ਬਹੁਤ ਹੀ ਬੇਇਨਸਾਫੀ ਦੀ ਗੱਲ ਹੈ ਕਿ ਪੰਜਾਬ ਦੇ ਲੋਕ ਔਰ ਕੇਂਦਰ ਦੀ ਸਰਕਾਰ ਜਿਹੜਾ ਉਹਨਾਂ ਨੂੰ ਇਹੋ ਜਿਹਾ ਬਤੀਰਾ ਜਿਹੜਾ ਨਹੀਂ ਬਣਾਉਣਾ ਚਾਹੀਦਾ ਕਿ ਬਤਰਾਇਆ ਰਵਈਆ ਜੋ ਅਪਣਾ ਰਹੀ ਹੈ ਸੋ ਪੰਜਾਬ ਦੇ ਲੋਕਾਂ ਦਾ ਵੀ ਇਹਨੂੰ ਖਿਆਲ ਰੱਖਣਾ ਚਾਹੀਦਾ ਹੈ ਇਹੋ ਜਿਹੇ ਬੇਤਬਾਹਪੂਰਨ ਜਿਹੜੇ ਫੈਸਲੇ ਹਨ ਇਹ ਬਿਲਕੁਲ ਕੇਂਦਰ ਸਰਕਾਰ ਦੇ ਬਰਦਾਸ਼ਤ ਨਹੀਂ ਕੀਤੇ ਜਾਣਗੇ ਅੱਜ ਸਾਰੇ ਬਟਾਲੇ ਦੇ ਆਮ ਆਦਮੀ ਪਾਰਟੀ ਦੇ ਵਰਕਰ ਔਰ ਲੀਡਰ ਸਹਿਬਾਨ ਅੱਜ ਕੇਂਦਰ ਸਰਕਾਰ ਦੇ ਖਿਲਾਫ ਅੱਜ ਮੁਜ਼ਾਹਰਾ ਕਰਨ ਵਾਸਤੇ ਆਏ ਹਨ ਕਿਉਂਕਿ ਪਾਣੀ ਜਿਹੜਾ ਜਿਹੜਾ ਜ਼ਬਰਦਸਤੀ ਹਰਿਆਣੇ ਨੂੰ ਦਿੱਤਾ ਜਾ ਰਿਹਾ ਤੇ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾ ਰਿਹਾ ਅਗਰ ਵਾਧੂ ਪਾਣੀ ਹੋਏ ਤਾਂ ਕੋਈ ਕੋਈ ਗੱਲ ਹੋ ਸਕਦੀ ਹੈ ਲੇਕਿਨ ਪੰਜਾਬ ਖੁਦ ਪਾਣੀ ਦੇ ਲਈ ਯੂਜ਼ ਕਰਦਾ ਔਰ ਖੇਤੀਬਾੜੀ ਆਸਤੇ ਬਹੁਤ ਪਾਣੀ ਦੀ ਜ਼ਰੂਰਤ ਹੈ ਸੋ ਇਸ ਕਰਕੇ ਅਸੀਂ ਇਹਦੀ ਗੋਰ ਨਿੰਦਾ ਕਰਦੇ ਹਾਂ ਔਰ ਵਿਰੋਧਤਾ ਕਰਦੇ ਹਾਂ ਪਾਣੀ ਦੀ ਇੱਕ ਇੱਕ ਬੂੰਦ ਜਿਹੜੀ ਹੈ ਪੰਜਾਬ ਦੀ ਉਹ ਸੰਭ ਕੇ ਰੱਖੀ ਜਾਏਗੀ ਔਰ ਇੱਕ ਬੂੰਦ ਵੀ ਅਸੀਂ ਕਿਸੇ ਹੋਰ ਸਟੇਟ ਨੂੰ ਨਹੀਂ ਦਿੱਤੀ ਜਾਏਗੀ ਜਿੱਥੇ ਜਦੋਂ ਪਾਣੀ ਸਰਪਲਸ ਨਹੀਂ ਹੁੰਦਾ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਸਾਰੇ ਆਪਣੇ ਸਤਿਕਾਰਯੋਗ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਤੇ ਐਮਐਲਏ ਬਟਾਲਾ ਸਰਦਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਰੇ ਇਕੱਠੇ ਹੋ ਕੇ ਕੇਂਦਰ ਦੀ ਸਰਕਾਰ ਦੇ ਖਿਲਾਫ ਪੰਜਾਬ ਦਾ ਜੋ ਪਾਣੀ ਕੇਂਦਰ ਦੀ ਸਰਕਾਰ ਖੋ ਰਹੀ ਹੈ ਉਹਦੇ ਖਿਲਾਫ ਇੱਕਜੁੱਟ ਹੋ ਕੇ ਦਰਨਾ ਦੇ ਰਹੇ ਆ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਕਿ ਪੰਜਾਬ ਦੇ ਪਾਣੀਆਂ ਦੇ ਉੱਤੇ ਕੇਂਦਰ ਦੀ ਸਰਕਾਰ ਡਾਕਾ ਮਾਰੇ ਅੱਜ ਬਹੁਤ ਹੀ ਘਣਾਉਣਾ ਚਿਹਰਾ ਬੀਜੇਪੀ ਸਰਕਾਰ ਦਾ ਨੰਗਾ ਹੋਇਆ ਹੈ ਅੱਜ ਪੰਜਾਬ ਦੇ ਕਿਸਾਨਾਂ ਦੇ ਹੱਕ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਚਟਾਨ ਦੀ ਤਰ੍ਹਾਂ ਖਲੋਗੇ ਨੇ ਕਿ ਪੰਜਾਬ ਦਾ ਇੱਕ ਬੂੰਦ ਵੀ ਪਾਣੀ ਜਿਹੜਾ ਕਿਸਾਨਾਂ ਕੋ ਖੋ ਕੇ ਅਸੀਂ ਹਰਿਆਣੇ ਨੂੰ ਨਹੀਂ ਦਵਾਂਗੇ ਪੰਜਾਬ ਦੇ ਕਿਸਾਨਾਂ ਦਾ ਹੱਕ ਬੰਦਾ ਹੈ ਪੰਜਾਬ ਦੇ ਕਿਸਾਨਾਂ ਲਈ ਉਹ ਪਾਣੀ ਹੈ ਜਿਹੜਾ ਜ਼ਬਰਦਸਤੀ ਬੀਜੇਪੀ ਸਰਕਾਰ ਹਰਿਆਣੇ ਨੂੰ ਦੇਣਾ ਚਾਹੁੰਦੀ ਮੈਂ ਇੱਥੇ ਦੱਸਣਾ ਚਾਹੁੰਦਾ ਕਿ 21 ਮਈ ਤੋਂ 21 ਮਈ ਤੱਕ ਦਾ ਜੋ ਏਜੰਡਾ ਪਾਖੜਾ ਡੈਮ ਮੈਨੇਜਮੈਂਟ ਬੋਰਡ ਨੇ ਤੈਅ ਕੀਤਾ ਹੋਇਆ ਉਹਦੇ ਵਿੱਚ ਜਿੰਨਾ ਪਾਣੀ ਹਰਿਆਣਾ ਸਰਕਾਰ ਨੂੰ ਦੇਣਾ ਸੀ ਉਹਨਾਂ ਸਰਕਾਰ ਉਹ ਮਾਰਚ ਦੇ ਮਹੀਨੇ ਤੱਕ ਯੂਜ਼ ਕਰ ਚੁੱਕੀ ਹੈ ਪਰ ਫਿਰ ਵੀ ਭਗਵੰਤ ਮਾਨ ਨੇ ਤਰਿਆ ਦਿੱਲੀ ਦਿਖਾਉਂਦੇ ਹੋਏ 4000 ਕਿਊਸਕ ਪਾਣੀ ਜਿਹੜਾ ਉਹਨਾਂ ਨੂੰ ਅਲੱਗਾ ਪੀਣ ਵਾਸਤੇ ਹੋਰ ਦੇ ਦਿੱਤਾ ਪਰ ਹੁਣ ਸਾਡੇ ਕੋਲ ਇੱਕ ਬੂੰਦ ਵੀ ਵਾਧੂ ਪਾਣੀ ਨਹੀਂ ਹੈ ਜਿਹੜਾ ਅਸੀਂ ਪੰਜਾਬ ਦੇ ਕਿਸਾਨਾਂ ਦਾ ਪਾਣੀ ਖਵਾ ਕੇ ਹਰਿਆਣੇ ਨੂੰ ਦੇ ਦਈਏ ਅਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਖਲੋਤੇ ਆਂ ਸਰਕਾਰ ਖਲੋਤੀ ਹੈ ਸ਼੍ਰੀ ਅਮਨ ਸੇਵ ਸਿੰਘ ਸ਼ੈਰੀ ਕਲਸੀ ਐਮ ਐਲ اے ਪਟਾਲਾ ਕਾਰਜਕਾਰੀ ਪ੍ਰਧਾਨ ਪੰਜਾਬ ਦੇ ਕਿਸਾਨਾਂ ਦੀ ਆਵਾਜ਼ ਬਣ ਕੇ ਸੰਸਦ ਦੇ ਵਿੱਚ ਵੀ ਗੂੰਜਣਗੇ ਔਰ ਉਹ ਕਹਿ ਰਹੇ ਨੇ ਕਿ ਅਸੀਂ ਪੰਜਾਬ ਦਾ ਪਾਣੀ ਜਿਹੜਾ ਉਹਦੇ ਦੇ ਡਾਕਾ ਨਹੀਂ ਵੱਜਣ ਦੇਣਾ ਇਸ ਕਰਕੇ ਅੱਜ ਅਸੀਂ ਉਹਨਾਂ ਸਾਰਿਆਂ ਦੇ ਨਿਰਦੇਸ਼ਾਂ ਤੇ ਅੱਜ ਸਾਰੇ ਧਰਨਾ ਦੇ ਰਹੇ ਆ ਇੱਕ ਵਾਰੀ ਪੰਜਾਬ ਦੀ ਸਰਕਾਰ ਕਿਸਾਨਾਂ ਦੇ ਨਾਲ ਖਲੋ ਗਈ ਹੈ ਕਿਸਾਨਾਂ ਨੂੰ ਵੀ ਕਵਾਂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਨੂੰ ਮੂੰਹ ਤੋੜਵਾ ਜਵਾਬ ਦੇ ਕੇ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਆਦਮੀ ਪਾਰਟੀ ਉਹਦੇ ਨਾਲ ਜੁੜ ਕੇ ਜਿਹੜੀ ਤੁਹਾਡੇ ਕਿਸਾਨਾਂ ਦੇ ਹੱਕਾਂ ਲਈ ਖਲੋਂਦੀ ਹੈ ਤੁਹਾਡੇ ਪਾਣੀਆਂ ਦੇ ਰਾਖੇ ਲਈ ਖਲੋਂਦੀ ਪਾਣੀ ਦੀ ਰਖਵਾਲੀ ਹੈ ਉਹਦੇ ਨਾਲ ਆ ਕੇ ਖਲੋ